ਗੱਲ ਸੁਣੋ ਮੇਰੀ, ਕਿੱਥੇ ਚੱਲੇ ਜੀ?
ਉਹ ਮੈਂ ਜੱਸ ਨੂੰ ਸੌਦਾ ਲਿਆ ਕੇ ਦੇਣ ਲੱਗਾ ਵਾਂ। ਉਹ ਆਂਦੀ ਸੌਦਾ ਹੈ ਨੀਗਾ ਸਾਡੇ ਵੱਲ, ਉਹ ਸਾਰਾ ਆਂਦੇ ਨਵ ਲੈ ਗਈ।
ਨਹੀਂ, ਸਾਡੇ ਵੱਲ ਤੇ ਬਥੇਰਾ। ਹੁਣ ਇੱਕ ਕੰਮ ਕਰਿਓ, ਵੇਲੀ ਦੋ ਕੁ ਖਜੂਰਾਂ ਦੇ ਪੈਕਟ ਲੈ ਆਇਓ, ਠੰਡ ਬੜੀ ਹੈ, ਮੈਂ ਮੂੰਹ ਮਾਰਦੀ ਰਹਿੰਦੀ ਹਾਂ।
ਚੱਲ ਮੈਂ ਲੈ ਆਉਂਗਾ, ਦੱਸੀ ਨਾ ਕਿਸੇ ਨੂੰ, ਚੰਗਾ?
ਪਰਦੇ ਨਾ ਫੜਾਇਓ।
ਆਹੋ, ਇਹਨਾਂ ਨੂੰ ਪਤਾ ਲੱਗ ਗਿਆ ਨਾ, ਲੜਨਾ ਹੀ ਸਾਡੇ ਨਾਲ।
ਨਹੀਂ ਨਹੀਂ, ਦੱਸਣਾ ਹੀ ਨਹੀਂ ਆ।
ਚੱਲ ਮੈਂ ਲੈ ਆਉਂਗਾ ਪਰਦੇ ਨਾਲ।
ਮੈਂ ਜਾਨੀ ਆ ਦਵਾ ਦਵ।
ਵੇਹਾਂ ਕਿੱਦਾਂ ਦੋਵੇਂ ਜੀ ਸਲਾਹਾਂ ਕਰਨ ਦੇ ਨੇ। ਆਉਂਦੀ ਹੈ ਨਾ ਮੰਮੀ ਤੇ ਕਰਦੀ ਇਹਨਾਂ ਨਾਲ ਗੱਲ ਵੀ ਤੁਹਾਨੂੰ ਜਦੋਂ ਕਿਹਾ ਤੁਸੀਂ ਬੋਲਣਾ ਨਹੀਂ ਤੇ ਫਿਰ ਭਲਾ ਕਾਹਦੇ ਲਈ ਬੋਲਣ ਦੇ ਹੋ?
ਹੈ ਨੀ, ਕਿਹਦੇ ਨਾਲ ਗੱਲਾਂ ਕਰਨੀ ਇਕੱਲੀ?
ਮੈਂ ਮੰਮੀ ਕਿਹਦੇ ਨਾਲ ਗੱਲਾਂ ਕਰਨੀਆਂ ਸੀ? ਤੁਹਾਨੂੰ ਪਤਾ ਡੈਡੀ ਕਿੱਥੇ ਗਏ ਨੇ?
ਪਤਾ ਨਹੀਂ ਮੈਨੂੰ ਕਿੱਥੇ ਗਏ, ਮੈਨੂੰ ਕੀ ਪਤਾ ਕਿੱਥੇ ਗਏ ਨੇ।
ਤੇ ਮੰਮੀ ਤੁਸੀਂ ਲਾਗੇ ਤੇ ਖਲੋਤੇ ਹੋ, ਗੱਲਾਂ ਕਰਨ ਦੇ ਹੋ, ਤੁਸੀਂ ਕੀ ਕਹਿੰਦੇ ਹੋ ਉਹਨਾਂ ਨੂੰ, ਦੱਸੋ ਮੈਨੂੰ।
ਨਹੀਂ, ਇੰਨਾ ਨਹੀਂ ਧਿਆਨ ਰੱਖੀਦਾ ਹੁੰਦਾ ਭਲਾ। ਨਹੀਂ ਮੈਂ ਕੋਈ, ਜੇ ਮੈਂ ਕੋਈ ਵੀ ਹੁੰਦੀ ਤੇ ਫੇਰ ਕਿੱਡੀ ਕੁ ਵੱਡੀ ਗੱਲ ਸੀ? ਤੁਸੀਂ ਤਾਂ ਹੁਣ ਆਂਦੀਆਂ ਜੀ ਕੂ ਵੀ ਨਾ ਉਹਦੇ ਨਾਲ।
ਤੇ ਕਿਉਂ ਕਾਹਦੇ ਲਈ ਬੋਲਣਾ ਵਾ ਤੁਸੀਂ? ਜਦੋਂ ਤੁਸੀਂ ਸਾਡੇ ਵੱਲ ਹੋ, ਅਸੀਂ ਆਪਸ ਵਿੱਚ ਬੋਲਦੇ ਨਹੀਂ ਤੇ ਤੁਸੀਂ ਕਾਹਦੇ ਲਈ ਬੋਲੋ? ਤੁਹਾਨੂੰ ਕਿੰਨੀ ਵਾਰੀ ਸਮਝਾਇਆ ਵਾ ਕਿ ਤੁਸੀਂ ਨਹੀਂ ਬੋਲਣਾ ਉਹਨਾਂ ਨਾਲ।
ਤੇ ਜੇ ਮੈਂ ਬੋਲਣੀ ਆ ਉਹਦੇ ਨਾਲ, ਮੰਨ ਲਾ ਮੈਂ ਬੋਲੀ ਆ, ਇਹ ਗੱਲ 'ਚ ਕਾਹਦੀ ਲੜਾਈ? ਹੁਣ ਇਹਦਾ ਮਤਲਬ ਤੁਸੀਂ ਮੈਨੂੰ ਆਖੋ ਵੀ ਹੁਣ ਉਹਦੇ ਨਾਲ ਕੂ ਬੋਲ ਹੀ ਨਾ, ਭਲਾ ਏਦਾਂ ਟਾਈਮ ਲੰਘ ਜਾਂਦੇ?
ਮੰਮੀ ਨਹੀਂ ਬੋਲਣਾ ਤੁਸੀਂ, ਤੁਹਾਨੂੰ ਜਦੋਂ ਕਹਿ ਤਾ ਵਾ ਨਾ, ਤੇ ਨਾਲੇ ਤੁਸੀਂ ਐਵੇਂ ਟੈਲਦੇ ਨਾ ਰਿਹਾ ਕਰੋ, ਕੰਮ ਕਰ ਲਿਆ ਕਰੋ ਮੇਰੇ ਲਾਗੋਂ ਮਾਸਾ। ਤੁਹਾਨੂੰ ਇਸੇ ਕਰਕੇ ਆਪਣੇ ਵੱਲ ਰੱਖਿਆ ਹੈ ਨਾ, ਤੁਸੀਂ ਮੁੰਡੇ ਨੂੰ ਫੜਦੇ ਹੋ ਨਾ ਮੇਰੇ ਲਾਗੋਂ ਮਾਸਾ ਕੰਮ ਕਰਾਉਂਦੇ ਹੋ, ਤੇ ਕੰਮ ਖਾਣ ਨੂੰ ਆਂਦੇ ਮੈਨੂੰ ਵੰਨ ਸਵੰਨਾ ਮਿਲਦਾ ਜਾਵੇ ਬੈਠੀ ਨੂੰ।
ਲੈ ਪੁੱਤ, ਇੰਨਾ ਨਹੀਂ ਮੈਨੂੰ ਵੀ ਤੂੰ ਮੈਨੂੰ ਏਦਾਂ ਦਾ ਖਾਣ ਪੀਣ ਦਾ ਮੈਨੂੰ ਮਿਹਣਾ ਮਾਰੇਂਗੀ। ਚਲੋ ਵਧੀਆ ਤੁਹਾਡੀ ਸੋਚ ਆ, ਮੈਂ ਤਾਂ ਪਹਿਲੇ ਦਿਨ ਇਹ ਕੰਮ ਵੇਖੇ ਨੇ। ਮੈਂ ਬਥੇਰਾ ਮੁੰਡਾ ਚੁੱਕਣੀ ਆ, ਉਹ ਮੁੰਡਾ ਜਿਹੜੀ ਕਿ ਛੱਡ ਕੇ ਆਈ ਆ ਤੇ ਤੂੰ ਮੇਰੇ ਗਲ ਪੈ ਗਈ ਆ। ਕੋਈ ਨਹੀਂ, ਜਿੰਨੇ ਜੋਗੀ ਹੈਗੀ ਮੈਂ ਕਰਾ ਦਿਆ ਕਰੂੰਗੀ, ਤੇ ਮੈਨੂੰ ਗੱਲ ਮਾੜੀ ਚੰਗੀ ਨਹੀਂ ਕਹਿਣੀ ਹੈਗੀ।
ਗੱਲ ਨਹੀਂ ਮੈਂ ਤੁਹਾਨੂੰ ਕਰਦੀ, ਤੁਸੀਂ ਗੱਲਾਂ ਆਪ ਹੀ ਕਰਾਉਂਦੇ ਹੋ। ਅੱਜ ਤੱਕ ਪਹਿਲਾਂ ਤੁਹਾਨੂੰ ਮੈਂ ਕਦੇ ਕੋਈ ਗੱਲ ਕੀਤੀ ਨਹੀਂ? ਜਾਓ ਹੁਣ ਜਾ ਕੇ ਨਾ ਮੁੰਡੇ ਨੂੰ ਫੜ ਕੇ ਤੇ ਰਜਾਈ ਵਿੱਚ ਬਹੋ, ਤੇ ਮੈਂ ਰੋਟੀ ਪਕਾ ਕੇ ਲਿਆਉਣੀ ਤੁਹਾਡੇ ਵਾਸਤੇ।
ਚੰਗਾ ਭੈਣਾ, ਚੁੱਕ ਲੈਂਦੀ ਮੁੰਡੇ। ਆ ਪੁੱਤ ਅਗਮ। ਇਹੋ ਜਿਹੀ ਰੋਟੀ ਖਾਣ ਦਾ ਵੀ ਕੀ ਹੈ, ਪਤਾ ਨਹੀਂ ਵੀ ਇਹਨਾਂ ਦੀਆਂ ਕਾਹਦੀਆਂ ਅੱਖਾਂ ਨੇ। ਜੇ ਕਿਤੇ ਮਿੰਟ ਵੀ ਇਹਨਾਂ ਦੇ ਪਿਓ ਲਾਗੇ ਖਲੋਨੀ ਆ ਨਾ, ਉਸੇ ਵੇਲੇ ਤੰਦਰਿਆਂ ਥਾਣੀ ਇੱਧਰ ਉੱਧਰ ਥਾਣੀ ਵੇਖ ਲੈਣਾ। ਕੁਛ ਨਹੀਂ ਹਾਲ, ਮੇਰੀ ਬੜੀ ਜਾਨ ਔਖੀ ਹੈ। ਦੱਸ ਭਲਾ ਮੈਂ ਕਿੱਦਾਂ ਨਾ ਉਹਨੂੰ ਖਵਾਵਾਂ? ਫਿਰ ਵੀ ਇਹ ਨਿਆਣਿਆਂ ਦਾ ਪਿਓ ਵਾ, ਇਹ ਤਾਂ ਹੁਣ ਆਂਦੀਆਂ ਬਿਲਕੁਲ ਹੀ ਨਾ ਖਵਾ। ਚੱਲ ਕੋਈ ਨਹੀਂ, ਓਲੇ ਛਿੱਪੇ ਕੂਪਿਆ ਕਰੂੰਗੀ, ਸਾਹਮਣੇ ਇਹਨਾਂ ਦੇ ਨਾ ਕਹੂੰਗੀ, ਫਿਰ ਘਰ 'ਚ ਲੜਾਈ ਪੈਂਦੀ ਹੈ। ਅਗਮ ਆ ਜਾ ਪੁੱਤ ਵੇ, ਅਗਮ ਆ ਜਾ ਪੁੱਤ ਮੇਰਾ, ਆ ਜਾ ਨਾ ਠੰਡ 'ਚ ਫੇਰ।
ਜੱਸ,
ਹਾਂਜੀ ਡੈਡੀ ਜੀ।
ਆਲਾ ਪੁੱਤ, ਮੈਂ ਸੌਦਾ ਲਿਆਂਦਾ ਈ।
ਚਲੋ।
ਮੈਂ ਨਾ ਨਿੱਕਾ ਨਿੱਕਾ ਸੌਦਾ ਸਾਰਾ ਲਿਆਂਦਾ ਵਾ, ਤੇ ਜ਼ਿਆਦਾ ਭਾਰਾ ਸੌਦਾ ਜਿਹੜਾ ਨਾ ਉਹ ਮੈਂ ਫੇਰ ਲਿਆਉਂਗਾ ਮੁੜ ਕੇ ਕਿਸੇ ਵੇਲੇ।
ਹਾਂਜੀ। ਕੋਈ ਨਹੀਂ, ਕੋਈ ਨਹੀਂ, ਲੈ ਆਇਓ।
ਹੈਂ? ਆਹੋ, ਮੈਂ ਲਿਆ ਦੂੰਗਾ ਤੈਨੂੰ ਫੇਰ ਜਾ ਕੇ। ਆ ਬਾਕੀ ਆ ਗਿਆ ਛੋਟਾ ਮੋਟਾ ਸਾਰਾ।
ਵੇਖਦੀ ਆ ਕਿੰਨਾ ਕੁ ਲਿਆਂਦਾ ਵਾ ਸੌਦਾ, ਤਾਂ ਕਿੰਨਾ ਹੀ ਲੱਗਦਾ ਵਾ ਦੇਖਣ ਨੂੰ। ਚੱਲ ਸੌਦਾ ਤਾਂ ਆ ਗਿਆ ਵਾ, ਹੁਣ ਏਦਾਂ ਕਰਦੀ ਆ।
ਆ ਗਿਆ ਵਾ ਸੌਦਾ?
ਆਹੋ, ਆ ਗਿਆ ਵਾ। ਇਹ ਆ ਕਿ ਚਲੋ ਥੋੜਾ ਜਿਹਾ ਲੈ ਆਂਦਾ ਵਾ ਡੈ- ਡੈਡੀ ਨੇ, ਤੇ ਬਾਕੀ ਕਹਿੰਦੇ ਕੋਈ ਨਹੀਂ, ਜਿਹੜਾ ਭਾਰਾ ਵਾ ਉਹ ਮੈਂ ਹੁਣ ਫੇਰ ਲੈ ਆਉਂਗਾ ਕਿਸੇ ਦਿਨ ਜਾ ਕੇ।
ਚੱਲ ਮੈਂ ਤਾਂ ਤੈਨੂੰ ਪਹਿਲਾਂ ਕਿਹਾ ਸੀ ਵੀਹ ਕਿਲੋ ਖੰਡ ਉਹਨਾਂ ਨੇ ਕਿੱਥੇ ਲਿਆਉਣੀ ਆ।
ਆਹੋ, ਸਕੂਟਰੀ ਤੇ ਆਉਣੀ ਵੀ ਕਿੱਥੇ ਹੀ, ਚੱਲ ਇੰਨਾ ਕੁ ਆ ਗਿਆ ਵਾ, ਬਥੇਰਾ ਵਾ।
ਹੂੰ ਚੱਲ ਮੇਰੀ ਗੱਲ ਸੁਣ, ਬਣਾ ਸਬਜ਼ੀ ਤੇ ਰੋਟੀ ਲਾ।
ਸਬਜੀ ਸੁਬਜੀ ਨਹੀਂ ਹੁਣ ਮੇਰੇ ਕੋਲੋਂ ਬਣਨੀ ਹੈਗੀ। ਹੁਣ ਤੁਹਾਨੂੰ ਪਤਾ, ਹੁਣ ਤਾਂ ਅਜੇ ਸੌਦਾ ਲੈ ਕੇ ਆਂਦਾ ਵਾ, ਸਬਜੀ ਹੁਣ ਮੈਂ ਕਿੱਥੋਂ ਬਣਾਦਾ? ਮੈਂ ਰੋਟੀਆਂ ਪਕਾਈਆਂ ਵਾ, ਚਾਹ ਬਣਾ ਦਿੰਨੀ ਆ, ਚਾਰ ਨਾਲ ਖਾ ਲਓ ਹੁਣ।
ਚੱਲ ਫਿਰ ਜਿੱਦਾਂ ਹੁਣ ਕਰਦੀ ਆ ਉਦਾਂ ਕਰ ਦੇ।
ਆਹੋ, ਡੈਡੀ ਨੂੰ ਵੀ ਆਵਾਜ਼ ਮਾਰ ਲਓ ਤੇ ਅਚਾਰ ਨਾਲ ਖਾ ਲਓ, ਰੋਟੀਆਂ ਪਕਾਈਆਂ ਹੀ ਆ।
ਮੈਂ ਮਾਰਦਾ ਵਾ ਡੈਡੀ ਨੂੰ। ਜੱਸ, ਆ ਡੈਡੀ ਨੂੰ ਲਿਆ ਦੋ ਰੋਟੀ ਹੁਣ।
ਹਾਂਜੀ, ਬਸ ਆ ਪਾ ਦਿੱਤੀ ਆ, ਲੈ ਜਾਓ ਆ ਕੇ।
ਲਿਆ ਫੜਾ ਦੇ।
ਆ ਲੈ ਜਾਓ, ਪਾਤੀ ਆ ਰੋਟੀ।
ਚਲੋ ਵਧੀਆ। ਡੈਡੀ, ਆ ਫੜੋ ਹਾਂ ਰੋਟੀ ਤੁਸੀਂ, ਮੈਂ ਲਿਆਉਣਾ ਆਪਣੀ।
ਸਬਜ਼ੀ ਨਹੀਂ ਬਣਾਈ ਕੋਈ?
ਉਹ ਸਬਜ਼ੀ ਬਣਾਈ ਨਹੀਂ ਸੀ ਨਾ, ਲੇਟ ਹੋ ਗਈ।
ਅੱਛਾ,
ਆ ਕਹਿੰਦੀ ਵੀ ਚਾਰ ਨਾਲ ਤੇ ਹੈਗੀਆਂ ਵਾ, ਖਾ ਲੈ।
ਚੱਲ ਇਹ ਪਹਿਲੇ ਦਿਨ ਹੀ ਚਾਰ ਨਾਲ ਦੇਤੀਆਂ ਵਾ। ਸਬਜ਼ੀ ਨਹੀਂ ਇਹਦੇ ਕੋਲ ਬਣੀ ਤੇ ਗਾਂਹ ਇਹ ਕੀ ਕਰੂਗੀ? ਅਸੀਂ ਤਾਂ ਕਦੀ ਖਾਧੀ ਨਹੀਂ ਚਾਹ ਨਾਲ। ਚੱਲ ਮਣਾ, ਹੁਣ ਟਾਈਮ ਪਾਸ ਕਰਨਾ ਹੀ ਪੈਣਾ ਤੈਨੂੰ, ਕੀ ਕਰਨਾ ਫਿਰ, ਆ ਵੀ ਦਿਨ ਵੇਖਣੇ ਪੈਣੇ। ਚਾਹ ਪੀ ਜਾਨੀ ਆ?
ਆਹੋ, ਚਾਹ ਪੀਣੀ, ਤੂੰ ਪੀਤੀ ਕਿ ਨਹੀਂ?
ਉਹ ਮੈਂ ਰੋਟੀ ਖਾ ਕੇ ਆਇਆ ਵਾਂ।
ਤੇ ਕਾਹਦੇ ਨਾਲ ਖਾਧੀ?
ਖਾਣੀ ਕਾਹਦੇ ਨਾਲ ਹੀ, ਸਬਜ਼ੀ ਤਾਂ ਉਹਨੇ ਕੋਈ ਬਣਾਈ ਨਹੀਂ, ਤੇ ਉਹੀ ਚਾਹ ਨਾਲ ਤੇ ਚਾਰ ਨਾਲ ਖਾਧੀ ਆ।
ਹਾਏ ਹਾਏ, ਤੇ ਤੁਸੀਂ ਤਾਂ ਕਦੀ ਚਾਹ ਚਾਰ ਨਾਲ ਖਾਧੀ ਨਹੀਂ ਤੇ ਤੁਹਾਨੂੰ ਲੰਘੀ ਕਿੱਦਾਂ ਅੱਜ?
ਕੀ ਕਰਨਾ ਹੁਣ ਜਦੋਂ ਬਗਾਨੇ ਵੱਸ ਪਏ ਆ। ਤੁਸੀਂ ਖਾ ਲਈ ਆ?
ਅਸੀਂ ਤਾਂ ਖਾ ਲਈ, ਅਸੀਂ ਤਾਂ ਸਗੋਂ ਪਨੀਰ ਦੀ ਸਬਜ਼ੀ ਬਣਾਈ ਤੇ ਮੈਂ ਸੋਚਣ ਡਈ ਹਾਂ ਪਤਾ ਨਹੀਂ ਹੁਣ ਇਹਨਾਂ ਨੇ ਕਾਹਦੀ ਬਣਾਈ ਹੈ।
ਅੱਛਾ, ਮੈਨੂੰ ਤਾਂ ਪਨੀਰ ਦੀ ਸਬਜ਼ੀ ਬੜੀ ਵਧੀਆ ਲੱਗਦੀ ਹੁੰਦੀ ਆ।
ਤੂੰ ਅੱਜ ਏਦਾਂ ਕਰੀ, ਜਦੋਂ ਮੈਂ ਸ਼ਾਮਾਂ ਨੂੰ ਰੋਟੀ ਖਾਊਂਗੀ ਨਾ ਤੇ ਮੈਂ ਤੈਨੂੰ ਕੌਲੀ 'ਚ ਪਾ ਕੇ ਫੜਾ ਦੂੰਗੀ, ਸਹੀ ਨਾ ਤਾਂ ਤੂੰ ਵੀ ਜਾ ਕੇ ਖਾ ਲੈ।
ਫੇਰ ਕੋਈ ਲੜਾਈ ਪੈ ਜੂਗੀ ਘਰ।
ਉਹ ਨਹੀਂ ਪੈਂਦੀ, ਅਸੀਂ ਦੱਸਣਾ ਹੀ ਨਹੀਂ ਕਿਸੇ ਨੂੰ।
ਮੇਰੀ ਗੱਲ ਸੁਣ, ਨਾਲੇ ਆ ਲੈ, ਮੈਂ ਤੇਰੇ ਲਈ ਖਜੂਰਾਂ ਲਿਆਂਦੀਆਂ ਈ, ਤੇ ਲੁਕਾ ਲਾ, ਕਿਸੇ ਨੂੰ ਪਤਾ ਨਾ ਲੱਗੇ।
ਹਾਂ। ਨਹੀਂ, ਮੈਂ ਨਹੀਂ ਨਾਂ ਲੈਂਦੀ। ਤੇ ਰੋਟੀ ਟਾਈਮ ਨਾਲ ਖਾਇਆ ਕਰ ਰੱਜ ਕੇ, ਭੁੱਖਾ ਹੀ ਨਾ ਹੁਣ ਮਰ ਮੁਰ ਜਾਈਂ ਕਿਤੇ।
ਹੈਂ? ਚੱਲ ਹੁਣ ਮੈਂ ਕੀ ਕਰਾਂ ਦੱਸ? ਹੁਣ ਜੇ ਅਸੀਂ ਕੋਈ ਗੱਲ ਕਰੀਏ ਤੇ ਘਰ 'ਚ ਲੜਾਈ ਪੈਂਦੀ। ਅਸੀਂ ਤਾਂ ਕਹਿੰਦੇ ਚੱਲ ਹੁਣ ਟਾਈਮ ਮਾੜਾ ਮੋਟਾ ਨਿਕਲਦਾ ਰਹੇ। ਹੁਣ ਲੁਕਾ ਕੇ ਲੈ ਜੀ, ਕਿਸੇ ਨੂੰ ਪਤਾ ਨਾ ਲੱਗੇ। ਚੰਗਾ ਚੰਗਾ ਫਿਰ।
ਨਹੀਂ, ਮੈਂ ਨਹੀਂ ਦੱਸਦੀ। ਦੱਸ, ਕਦੀ ਜਿਹੜੇ ਬੰਦੇ ਨੇ ਚਾਹ ਚਾਰ ਨਾਲ ਖਾਧੀ ਨਾ ਤੇ ਖਰੇ ਕਿੱਦਾਂ ਖਾਧੀ ਹੋਊ, ਇੱਕ ਸਿਰਫ ਧੀਆਂ ਪੁੱਤਾਂ ਤੋਂ ਡਰਦੇ ਆ। ਚਲੋ ਕੋਈ ਗੱਲ ਨਹੀਂ, ਆਪੇ ਰੱਬ ਕਦੀ ਦਿਨ ਬਦਲੇਗਾ ਹੀ ਨਾ।
ਹੁਣ ਡੈਡੀ ਗਏ ਨਾ ਬਾਹਰ, ਹੁਣ ਕਰਦੀ ਆ ਮੈਂ ਮੰਮੀ ਦਾ ਇਲਾਜ। ਪਤਾ ਨਹੀਂ ਕੀ ਮੰਗਾ ਕੇ ਬੈਠੀ ਉਹਦੇ ਕੋਲੋਂ। ਮੰਮੀ, ਆ ਕੀ ਮੰਗਾਇਆ ਤੁਸੀਂ ਡੈਡੀ ਕੋਲੋਂ?
ਹਾਏ ਹਾਏ, ਮੈਂ ਤਾਂ ਕੁਛ ਵੀ ਨਹੀਂ ਮੰਗਾਇਆ, ਤੈਨੂੰ ਕਾਹਦਾ ਏਡਾ ਵਕਤ ਪਿਆ ਵਾ?
ਮੰਗਾਇਆ ਤਾਂ ਹੈ ਕੁਛ, ਦਿਖਾਓ ਤਾਂ। ਤੁਸੀਂ ਆਪਣੀ ਬੁੱਕਲ ਦੇ ਵਿੱਚ ਲੁਕੋਇਆ ਹੋਣਾ ਵਾ।
ਦੱਸ, ਤੇਰੇ ਕੋਲ ਨੂੰਹਾਂ ਧੀਆਂ ਵਾਲੇ ਕੰਮ ਹੈਗੇ ਆ? ਤੇਰਾ ਕੀ ਮਤਲਬ ਵਾ? ਹੁਣ ਤਾਂ ਉਹਨੇ ਮੈਨੂੰ ਕੁਛ ਵੀ ਨਹੀਂ ਲਿਆ ਕੇ ਦਿੱਤਾ, ਤੇ ਜੇ ਭਲਾ ਲਿਆ ਕੇ ਵੀ ਦਿੱਤਾ ਹੁੰਦਾ ਤਾਂ ਫੇਰ ਕਿਹੜੀ ਗੱਲ ਇਹ ਨਹੀਂ।
ਨਹੀਂ, ਮਤਲਬ ਦੀ ਗੱਲ ਤੁਸੀਂ ਕਰਨ ਡਏ ਆ। ਜਦੋਂ ਤੁਸੀਂ ਅੱਡ ਹੋ ਗਏ ਆ ਇੱਕ ਦੂਸਰੇ ਤੋਂ, ਫਿਰ ਤੁਹਾਡਾ ਕੀ ਮਤਲਬ ਆ ਡੈਡੀ ਨੂੰ ਬੁਲਾਉਣ ਦਾ ਤੇ ਚੀਜ਼ਾਂ ਮੰਗਾਉਣ ਦਾ? ਦਿਖਾਓ ਤਾਂ ਕੀ ਆ ਤੁਹਾਡੇ ਕੋਲ।
ਲੈ ਭੈਣਾ, ਮੇਰੇ ਕੋਲ ਤਾਂ ਕੁਛ ਵੀ ਨਹੀਂ ਆ, ਵੇਖ ਲੈ, ਹੈ ਨਹੀਂ ਕੱਖ ਵੀ।
ਪਤਾ ਨਹੀਂ ਕੀ ਲਕੋਇਆ ਵਾ।
ਕਿੱਡੀਆਂ ਚਲਾਕਾਂ ਬਣੀਆਂ ਜੀ।
ਚਲਾਕ ਤਾਂ ਤੁਸੀਂ ਬਣਨ ਡਏ ਆ, ਪਤਾ ਨਹੀਂ ਕੀ ਮੰਗਾਇਆ। ਪੈਸੇ ਤਾਂ ਸਾਡੇ ਹੀ ਲੱਗਣ ਡਏ ਆ ਨਾ। ਮੈਂ ਦੱਸਦੀ ਆ ਨਾ ਤੁਹਾਡੇ ਮੁੰਡੇ ਨੂੰ ਜਾ ਕੇ।
ਤੁਸੀਂ ਇੱਥੇ ਪੈਸੇ ਪਿੱਛੋਂ ਨਹੀਂ ਲੈ ਕੇ ਆਈਆਂ ਹੈਗੀਆਂ।
ਤੇ ਫਿਰ ਅੱਡ ਹੋਏ ਆ ਨਾ, ਤੇ ਫਿਰ ਅੱਡ ਹੋਣ ਵਾਲੀਆਂ ਗੱਲਾਂ ਕਰੋ।
ਕਿੱਡੀਆਂ ਚਲਾਕਾਂ ਨੇ, ਕਿੱਡਾ ਧਿਆਨ ਰੱਖਦੀਆਂ, ਮਰ ਚੱਲੀਆਂ ਧਿਆਨ ਹੀ ਰੱਖ ਰੱਖ ਕੇ, ਕਿਤੇ ਪਿਛਲਿਆਂ ਦਾ ਵੀ ਰੱਖ ਲਿਆ ਕਰੋ।
ਪੱਠੇ ਤੇ ਪਾਉਣੇ ਪੈਣੇ ਹੀ ਆ।
ਪਰਮ, ਇੱਧਰ ਆਓ, ਮੇਰੀ ਗੱਲ ਸੁਣੋ ਪਹਿਲਾਂ।
ਕੀ ਹੋ ਗਿਆ ਹੁਣ?
ਉੱਧਰ ਵੇਖੋ ਕੀ ਹੋਣ ਡਿਆ ਵਾ। ਉਹ ਤੁਹਾਡੇ ਡੈਡੀ ਨੇ ਵੱਖਰੇ ਲੱਛਣ ਫੜੇ ਆ।
ਡੈਡੀ ਨੇ ਕੀ ਕਰਤਾ ਹੁਣ?
ਮੰਮੀ ਦੇ ਲਾਗੇ ਜਾ ਕੇ ਬਹਿ ਕੇ ਨਾ ਪਤਾ ਨਹੀਂ ਕੀ ਚੀਜ਼ ਏਦਾਂ ਜੇਬ ਚੋਂ ਕੱਢ ਕੇ ਤੇ ਫੜਾਈ ਆ। ਪਤਾ ਨਹੀਂ ਕੀ ਫੜਾ ਕੇ ਆਏ ਉਹਨਾਂ ਨੂੰ। ਮੈਂ ਪੁੱਛਿਆ ਜਦੋਂ ਜਾ ਕੇ ਵੀ ਮੰਮੀ ਕੀ ਫੜਾਇਆ ਵਾ, ਅੱਗੋਂ ਮੁੱਕਰ ਹੀ ਗਏ। ਸਮਝਾ ਲਓ ਤੁਸੀਂ ਆਪਣੇ ਡੈਡੀ ਨੂੰ।
ਕੀ ਕਹਿੰਦੇ? ਕੋਈ ਗੱਲ ਨਹੀਂ, ਸਮਝਾ ਦਿੰਦਾ ਡੈਡੀ ਨੂੰ, ਉਦਾਂ ਬੈਠੇ ਹੋਣੇ ਲੱਗੇ।
ਲਾਗੇ ਵੀ ਕਾਲੇ ਕਿਹੜੀ ਗੱਲੋਂ ਬੈਠੇ? ਜਦੋਂ ਅੱਡ ਹੀ ਹੋ ਗਿਆ ਤੇ ਫਿਰ ਕੀ ਬੁਲਾਉਣ ਦਾ ਕੀ ਮਤਲਬ ਆ? ਸਮਝਾ ਦਿਓ ਉਹਨਾਂ ਨੂੰ ਜਾ ਕੇ ਕਿ ਐਵੇਂ ਨਾ ਮੰਮੀ ਨੂੰ ਜਾ ਜਾ ਕੇ ਬੁਲਾਉਣ।
ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ ਡੈਡੀ ਨੂੰ। ਤੇ ਆ ਪਿੰਦਰ ਦਾ ਵੇਖ ਲੈ ਕੰਮ, ਆਪਣੀ ਮੱਝ ਨੂੰ ਪੱਠੇ ਪਾ ਗਿਆ, ਇਹ ਤਾਂ ਸਾਡੇ ਵਾਲੀ ਉਦਾਂ ਹੀ ਭੁੱਖੀ।
ਆਹੋ, ਕੋਈ ਨਹੀਂ, ਸਾਡੇ ਤੋਂ ਕਿਹੜਾ ਪੈਂਦੇ ਨਹੀਂ, ਤੁਸੀਂ ਪਾਓ ਤੇ ਨਾਲੇ ਆਪਣੇ ਡੈਡੀ ਨੂੰ ਸਮਝਾ ਦਿਓ ਕਿ ਆਹ ਜਿਹੜੇ ਕੰਮ ਛੱਡ ਦੇਣ ਜਿਹੜੇ ਮੰਮੀ ਨੂੰ ਜਾ ਜਾ ਕੇ ਬੁਲਾਉਂਦੇ ਆ। ਪਤਾ ਨਹੀਂ ਕੀ ਗੇਟ ਮੇਟ ਲੱਗਿਆ ਹੀ ਉੱਥੇ ਬਹਿ ਕੇ ਕਰਨ।
ਚਲਾ ਪਹਿਲਾਂ ਕਹਿ ਹੀ ਦਿੰਨੇ ਆ ਡੈਡੀ ਨੂੰ।
ਉਹ ਹੈ ਨਹੀਂ ਗੇ ਘਰੇ, ਗਏ ਆ ਬਾਹਰ। ਜਦੋਂ ਆਉਂਦੇ ਆ ਤੇ ਫਿਰ ਕਹਿ ਦਿਓ ਉਹਨਾਂ ਨੂੰ। ਪਹਿਲਾਂ ਪੱਠੇ ਪਾ ਲਓ ਹੁਣ।
ਚੱਲ ਠੀਕ ਹੈ।
ਏਦਾਂ ਕਰਨੀ ਆ, ਚਾਰ ਕੁ ਖਜੂਰਾਂ ਖਾ ਲੈਣੀ ਆ ਤੇ ਬਾਕੀ ਸਟੋਰ 'ਚ ਰੱਖ ਲੈਣੀ ਆ ਨਾ, ਦੋਵਾਂ ਬਲਾਵਾਂ ਨੂੰ ਪਤਾ ਲੱਗਣਾ, ਇਹਨਾਂ ਨੇ ਕਿਤੇ ਮੂੰਹ 'ਚ ਪੈਣ ਹੀ ਨਹੀਂ ਦੇਣੀ ਹੁੰਦੀ ਚੀਜ਼, ਤੇ ਵਾਧੂ ਦਾ ਕਪੱਤ ਪਾ ਦਿੰਦੀਆਂ ਨੇ।
ਮੰਮੀ, ਇਹ ਕੀ ਖਾਣ ਲੱਗੇ ਹੋ?
ਨੀ ਕੁਛ ਨਹੀਂ ਭੈਣਾ, ਇੰਨਾ ਨਾ ਕਲੇਸ਼ ਪਾਇਆ ਕਰੋ, ਚੌਵੀ ਘੰਟੇ ਘਰ 'ਚ ਕਲੇਸ਼ ਨਹੀਂ ਚੰਗਾ ਹੁੰਦਾ।
ਵਿਖਾਓ ਹਾਂ ਮੈਨੂੰ। ਕਲੇਸ਼ ਮੰਮੀ ਕਰਦਾ, ਤੁਸੀਂ ਮੈਨੂੰ ਵਿਖਾਓ ਹਾਂ, ਹੈਗਾ ਕੀ ਤੁਹਾਡੇ ਕੋਲ?
ਤੇ ਸਿਆਣੇ ਬਿਆਣੇ ਤੇ ਵੀ ਗੱਲ ਰਹਿਣ ਦੇਈ ਹੁੰਦੀ ਹੈ, ਜਾ ਜਾ ਕੇ ਤੇ ਕੰਮ ਕਰ, ਜਾ ਜਾ।
ਕਿਉਂ ਮੰਮੀ, ਮੈਨੂੰ ਦਿਖਾਓ ਪਹਿਲਾਂ ਕੀ ਹੈ, ਦਿਖਾਓ ਮੈਨੂੰ।
ਕੁਛ ਨਹੀਂ ਆ ਭੈਣਾ, ਨਾ ਰੱਬ ਦਾ ਵਾਸਤਾ ਨਾ ਮੇਰਾ ਸਿਰ ਖਾਇਆ ਕਰੋ, ਵਸਦੇ ਰਹਿਣ ਦੋ ਸਾਨੂੰ। ਕਦੀ ਆਪਣੇ ਪੇਕਿਆਂ ਵਾਸਤੇ ਵੀ ਸੋਚਿਆ ਵੀ ਉੱਥੇ ਇੰਨਾ ਕਪੱਤ ਪਿਆ, ਇੱਥੇ ਤੁਸੀਂ ਚੌਵੀ ਘੰਟੇ ਕਪੱਤ ਪਾ ਕੇ ਰੱਖ ਦੀਆਂ।
ਉਹ ਮੰਮੀ, ਲੜਾਈ ਕਾਹਦੀ ਪਾਈ? ਮੈਂ ਤਾਂ ਸਿੱਧਾ ਤੁਹਾਨੂੰ ਪੁੱਛਣ ਦੀ ਆ ਵੀ ਕੀ ਖਾਣ ਲੱਗੇ ਹੋ, ਮੈਨੂੰ ਵੀ ਵਿਖਾ ਦਿਓ।
ਕੋਈ ਚੀਜ਼ ਆ ਵੇਖ ਲੈ, ਹੱਥ ਖਾਲੀ ਆ, ਦੱਸ ਤੈਨੂੰ ਮੈਂ ਕੀ ਵਿਖਾਲਾਂ, ਜੇ ਹੋਵੇ ਕੋਲ ਤਾਂ ਵਿਖਾਲਾਂ।
ਮੰਮੀ, ਝੂਠ ਕਿਉਂ ਬੋਲਣ ਦੇ ਹੋ? ਬੁੱਢੇ ਹੋ ਚਲੇ ਪਰ ਤੁਹਾਡੀ ਝੂਠ ਬੋਲਣ ਦੀ ਆਦਤ ਨਹੀਂ ਗਈ। ਮੈਂ ਤੁਹਾਡੇ ਹੱਥ 'ਚ ਆਪ ਵੇਖਿਆ ਸੀ ਕੁਝ, ਤੁਸੀਂ ਹੁਣ ਲੁਕਾਇਆ, ਮੈਨੂੰ ਕੱਢ ਕੇ ਵਿਖਾਉਂਦੇ ਨਹੀਂ। ਮੈਂ ਕਿਹੜੀ ਅੰਨੀ ਆ? ਦਿਖਾਓ ਮੈਨੂੰ।
ਨੀ ਭੈਣਾ, ਆਹ ਚਾਰ ਕੁ ਖਜੂਰਾਂ ਰੱਖੀਆਂ ਸੀ ਤੇ ਮੈਂ ਕਿਹਾ ਕਿਤੇ ਠੰਡ ਬੜੀ ਆ ਤੇ ਬਿਮਾਰ ਨਾ ਹੋ ਜਾ ਤੇ ਖਾ ਲਾਂਗੀ, ਤੁਸੀਂ ਦੋ ਆਹੀ ਚਾਰ ਕੁ।
ਇਹ ਮੰਮੀ ਤੁਹਾਡੇ ਕੋਲੋਂ ਕਿੱਥੋਂ ਆਈਆਂ? ਆਪਣੇ ਘਰ ਤੇ ਹੈ ਹੀ ਨਹੀਂ।
ਤੈਨੂੰ ਪਤਾ ਘਰ ਹੈ ਨਹੀਂ, ਮੈਂ ਕਿੰਨੇ ਚਿਰਾਂ ਦੇ ਲਿਆ ਕੇ ਥੋੜ੍ਹੀਆਂ ਥੋੜ੍ਹੀਆਂ ਰੱਖਦੀ ਆ ਵੀ ਚੱਲ ਵੇਲੇ ਕੋਲੇ ਖਾ ਲੈਂਦੀ ਹੁੰਦੀ ਆ।
ਤੁਸੀਂ ਮੰਮੀ ਕਿਹੜਾ ਸੌਦਾ ਲਿਆਉਂਦੇ ਹੋ? ਸਾਡੇ ਹੱਥਾਂ 'ਚ ਹੀ ਰਹਿੰਦਾ ਵਾ ਸੌਦਾ। ਆਹ ਤੇ ਆਪਣੇ ਘਰ ਹੈ ਨਹੀਂ, ਕਿੱਥੋਂ ਲੈ ਕੇ ਆਏ ਮੈਨੂੰ ਦੱਸੋ ਹੁਣ।
ਚੱਲ ਦੇ ਦੇ ਮੈਨੂੰ, ਠੰਡ ਲੱਗਦੀ ਹੈ, ਨਾ ਏਦਾਂ ਕਰਿਆ ਕਰ।
ਮੈਨੂੰ ਪਹਿਲਾਂ ਦੱਸੋ ਕਿੱਥੋਂ ਲੈ ਕੇ ਆਏ ਹੋ? ਕਿਤੇ ਇਹ ਉਹ ਤੇ ਨਹੀਂ ਜਦੋਂ ਸਵੇਰੇ ਤੁਸੀਂ ਡੈਡੀ ਨੂੰ ਸੁਣਾ ਦੇਂਦੇ ਹੋ ਜਾਣ ਲੱਗੇ, ਉਹਨਾਂ ਨੇ ਤੇ ਨਹੀਂ ਕਿਤੇ ਲਿਆ ਕੇ ਦਿੱਤੀਆਂ?
ਨੀ ਕੀ ਦੱਸਾਂ, ਫਿਰ ਵੀ ਉਹ ਮੇਰਾ ਘਰ ਵਾਲਾ ਜੇ ਕੋਈ ਚੀਜ਼ ਮੰਗਾ ਵੀ ਲਊਗੀ ਤੇ ਆਖਰ ਕਿੱਡੀ ਕੁ ਵੱਡੀ ਆ ਚੱਲੀ ਆ, ਤੁਸੀਂ ਏਦਾਂ ਕਰਦੇ ਜੀ।
ਆ ਪਿੰਦਰ ਵੇਖ ਲਓ ਆਪਣੀ ਮਾਂ ਦੇ ਕੰਮ, ਜਦੋਂ ਇਹ ਸਾਡੇ ਵੱਲ ਆ ਤੇ ਇਹ ਸਾਨੂੰ ਕਹਿਣਾ ਹੈ ਜਿਹੜੀ ਚੀਜ਼ ਖਾਣ ਨੂੰ ਦਿਲ ਕਰਦਾ ਵਾ, ਡੈਡੀ ਨੂੰ ਸੁਣਾ ਦੇ ਤਾਂ ਲੁਕਾ ਕੇ ਰੱਖਣ ਲੱਗੇ ਸੀ ਸਟੋਰ ਵਿੱਚ।
ਉਹ ਯਾਰ ਤੁਹਾਡੀ ਹਜੇ ਵੀ ਨੀ ਲੜਾਈ ਮੁੱਕਣ ਡਈ, ਵੱਖ ਹੋ ਗਈਆਂ ਤਾਂ ਵੀ ਤੁਹਾਡਾ ਉਹੀ ਹਾਲ ਏ।
ਤੇ ਇਹੋ ਹਾਲ ਰਹਿਣਾ ਵਾ। ਇਹ ਕਿਉਂ ਏਦਾਂ ਕਰਦੇ ਨੇ? ਜਦੋਂ ਇਹਨਾਂ ਨੂੰ ਕਿਹਾ ਆਪਸ ਵਿੱਚ ਤੁਸੀਂ ਨਹੀਂ ਬੋਲਣਾ, ਤੇ ਫਿਰ ਕੱਲ ਵੀ ਉਹਨਾਂ ਨੂੰ ਸੁਣਾ ਦਿੱਤਾ ਇਹਨਾਂ ਨੇ।
ਨਵਦੀਪ ਮੇਰੀ ਸੁਣ ਗੱਲ, ਫਿਰ ਕਿਉਂ ਅੱਜ ਲਿਆਈ ਦਿੱਤੀਆਂ ਨੇ? ਤੇ ਇਹਦਾ ਮਤਲਬ ਇਹ ਥੋੜਾ ਵੀ ਵੱਖ ਹੋ ਕੇ ਤੇ ਉਹਨਾਂ ਹੁਣ ਬੋਲਣਾ ਨਹੀਂ ਆਪਸ 'ਚ।
ਨਹੀਂ ਬੋਲਣਾ ਜਦੋਂ ਇੱਕ ਵਾਰੀ ਕਹਿਤਾ ਵਾ ਨਾ ਤੇ ਨਹੀਂ ਬੋਲਣਾ ਇਹਨਾਂ ਨੇ। ਤੇ ਜੇ ਤੁਸੀਂ ਬੋਲਣਾ ਵਾ ਨਾ ਤੇ ਇੱਕ ਸ਼ਰਤ ਜੇ ਫਿਰ।
ਨਹੀਂ,
ਹਾਂ, ਜੇ ਤੂੰ ਕਹੇਂਗੀ ਵੀ ਉਹਨਾਂ ਬੋਲਣਾ ਨਹੀਂ ਤੇ ਉਹ ਹਟ ਜਾਣਗੇ।
ਅਪਿੰਦਰ ਮੇਰੀ ਗੱਲ ਤਾਂ ਸੁਣੋ, ਇੱਕ ਸ਼ਰਤ ਨਾਲ ਬੋਲਣ ਦੇਣਾ ਇਹਨਾਂ ਨੂੰ।
ਗੱਲ ਸੁਣੋ, ਕਿਹੜੀ ਸ਼ਰਤ ਨਾਲ?
ਮੰਮੀ ਨੂੰ ਕਹੋ ਜਾ ਕੇ ਡੈਡੀ ਨੂੰ ਕਹਿਣ ਵੀ ਅੱਧੀ ਪੈਨਸ਼ਨ ਸਾਨੂੰ ਵੀ ਦੇਣੀ ਹੈ।
ਉਹ ਤੈਨੂੰ ਜਦੋਂ ਮੈਂ ਇੱਕ ਵਾਰੀ ਕਹਿ ਤਾ ਮੈਂ ਆਪੇ ਗੱਲ ਕਰ ਲਾਂਗਾ।
ਇਹ ਗੱਲ ਉਦੋਂ ਕਰਨੀ ਜਦੋਂ ਬੈਠੇ ਆ ਸਾਰੇ ਜਣੇ, ਹੁਣ ਕਰਨ ਦਾ ਫਾਇਦਾ ਨਹੀਂਗਾ।
ਉਦੋਂ ਮੇਰੇ ਦਿਮਾਗ ਚੋਂ ਹੀ ਨਿਕਲ ਗਈ ਸੀ ਗੱਲ।
ਚੱਲ ਕੋਈ ਗੱਲ ਨਹੀਂ, ਹੁਣ ਆਪਣਾ ਕੰਮ ਕਰੋ ਤੇ ਐਦਾਂ ਨਹੀਂ ਕਰੀਦਾ ਹੁੰਦਾ।
ਆ ਪੁੱਤ ਨੂੰ ਕਹਿ ਮੈਨੂੰ ਫੜਾ ਛੱਡ।
ਆ ਲੋ ਫੜੋ ਖਾ ਲੋ।
ਫੜਾ ਦੇ ਮੰਮੀ ਨੂੰ ਤੇ ਉਹਨਾਂ ਨੂੰ ਕੂਣ ਬੋਲਣ ਦਿਆ ਕਰੋ।
ਪਿੰਦਰ ਮੈਂ ਨਹੀਂ ਉਹਨਾਂ ਟਾਈਮ ਬੋਲਣ ਦੇਣਾ ਜਿੰਨਾ ਟਾਈਮ ਤੱਕ ਇਹ ਗੱਲ ਦਾ ਹੱਲ ਨਾ ਹੋਇਆ।
ਪਹਿਲਾਂ ਮੈਨੂੰ ਇਹ ਦੱਸ, ਕੱਲ ਨੂੰ ਤੇਰੇ ਧੀਆਂ ਪੁੱਤ ਕਹਿਣਗੇ ਵੀ ਪਿੰਦਰ ਨੂੰ ਨਾ ਕਹਾ ਤਾਂ ਨਾ ਕਹਾਏਂਗੀ ਭਲਾ, ਇਹ ਦੱਸ ਮੈਨੂੰ।
ਮੰਮੀ ਜਦੋਂ ਮੇਰਾ ਟਾਈਮ ਆਊਗਾ ਨਾ ਉਦੋਂ ਵੇਖ ਲਾਂਗੇ। ਹੁਣ ਤੁਹਾਡਾ ਟਾਈਮ ਚੱਲਣ ਡਿਆ ਵਾ ਤੇ ਤੁਸੀਂ ਸਾਡੇ ਕਹਿਣੇ ਵਿੱਚ ਚੱਲਣਾ ਵਾ। ਤੇ ਪਿੰਦਰ ਮੰਮੀ ਨੂੰ ਮਨਾ ਲਓ।
ਉਹ ਤੂੰ ਆਪਣਾ ਮੂੰਹ ਬੰਦ ਰੱਖ, ਤੂੰ ਆਪਣਾ ਕੰਮ ਕਰ ਤੇ ਕੋਈ ਗੱਲ ਨਹੀਂ ਮੰਮੀ, ਤੁਸੀਂ ਨਾ ਟੈਨਸ਼ਨ ਲਓ, ਮੈਂ ਆਪਣੀ ਡੈਡੀ ਨਾਲ ਕਰਦਾ ਗੱਲ ਜਾ ਕੇ। ਆ ਤੁਸੀਂ ਲੁਕਾ ਲੁਕਾ ਕੇ ਨਾ ਖਾਇਆ ਕਰੋ, ਸਾਹਮਣੇ ਖਾਇਆ ਕਰੋ।
ਚੱਲ ਠੀਕ ਆ ਪੁੱਤ, ਚੱਲ ਠੀਕ ਆ ਪੁੱਤ।
ਤੁਸੀਂ ਐਵੇਂ ਡਰਦੇ ਰਹਿੰਦੇ ਹੋ।
ਵੇ ਮੈਂ ਤਾਂ ਕਪੱਤ ਤੋਂ ਡਰਦੀ ਹਾਂ ਵੀ ਕਪੱਤ ਨਾ ਪਏ, ਉਹ ਫੇਰ ਪੈ ਜਾਂਦਾ ਵਾ।
ਕੋਈ ਨਹੀਂ, ਐਵੇਂ ਨਾ ਤੁਸੀਂ ਡਰੋ, ਤੁਸੀਂ ਇੱਥੇ ਬਹਿ ਕੇ ਖਾਓ।
ਇਹ ਤੂੰ ਤੇ ਮੈਨੂੰ ਕਹਿਤਾ ਤੇ ਜੇ ਦੂਜੀ ਬਲਾ ਨੇ ਵੇਖ ਲਿਆ, ਉਹਨੇ ਨੀ ਛੱਡਣਾ।
ਉਹ ਕਿਤੇ ਨਹੀਂ ਕੋਈ ਜਾਂਦੀਆਂ ਤੁਹਾਨੂੰ। ਡੈਡੀ ਉਹ ਆਓ, ਮੇਰੀ ਗੱਲ ਸੁਣੋ, ਆਓ ਤਾਂ ਸਹੀ ਤੁਸੀਂ।
ਕੀ ਗੱਲ ਆ? ਹੁਣ ਪਤਾ ਨਹੀਂ ਕਿਹੜੀ ਤਿੱਤਰਫਾਈ ਲਾਉਣੀ ਇਹਨੇ ਮੈਨੂੰ।
ਆ ਜਾਓ, ਬਹਿ ਜਾਓ।
ਕੀ ਗੱਲ ਹੋਈ ਆ?
ਉਹ ਗੱਲ ਕੀ ਹੋਣੀ ਏ, ਉਹ ਨਵਦੀਪ ਡਈ ਫੇਰ ਮੰਮੀ ਨਾਲ ਲੜਨ।
ਹਾਂ, ਕਿਹੜੀ ਗੱਲੋਂ?
ਉਹ ਤੁਸੀਂ ਕਿਤੇ ਸ਼ਹਿਰ ਗਏ, ਖੰਜੂਰਾਂ ਲਿਆਤੀਆਂ ਉਹਨਾਂ ਨੂੰ, ਆਂਦੀ ਵੀ ਉਹਨਾਂ ਤੁਹਾਨੂੰ ਲਿਆ ਕੇ ਕਿਉਂ ਦਿੱਤੀਆਂ ਨੇ?
ਹਾਂ ਯਾਰ ਆਹ ਥੋੜਾ ਗੱਲ ਆ ਹੁਣ ਵੀ ਤੁਸੀਂ ਸਾਨੂੰ ਬਿਲਕੁਲ ਹੀ ਕਹੋ ਵੀ ਤੁਸੀਂ ਕਿਸੇ ਨਾਲ ਕੂਹੋ ਬੋਲੋ ਨਾਲ ਜਾਂ ਕਿਸੇ ਨੂੰ ਚੀਜ਼ ਨਾ ਲਿਆ ਕੇ ਦਿਓ।
ਡੈਡੀ ਮੈਂ ਥੋੜਾ ਇਹ ਵਾਲੀ ਗੱਲ ਆਨਾ ਵੀ ਨਾ ਕੋ ਬੋਲੋ, ਮੈਂ ਸਗੋਂ ਨਾ ਤੁਸੀਂ ਬੋਲੋ ਆਪਸ ਚ।
ਹੂੰ
ਤੇ ਉਹ ਪਤਾ ਕੀ ਆਂਦੀ ਹੁਣ, ਆਂਦੀ ਵੀ ਕੌਣ ਤਾਂ ਦੇਣਾ ਵਾ ਵੀ ਤੁਸੀਂ ਜਿਹੜੀ ਪੈਨਸ਼ਨ ਨਹੀਂ ਆ ਉਹ ਅੱਧੀ ਸਾਨੂੰ ਵੀ ਦਓ।
ਹੂੰ ਪੈਨਸ਼ਨ?
ਹਾਂਜੀ।
ਮੇਰੀ ਗੱਲ ਸੁਣ ਪਿੰਦਰ, ਮੈਂ ਪੈਨਸ਼ਨ ਕਿਸੇ ਨੂੰ ਵੀ ਨਹੀਂ ਦੇਣੀ। ਮੈਂ ਉਹਨਾਂ ਨੂੰ ਵੀ ਸੌਦਾ ਪੱਤਾ ਲਿਆ ਦਿਆ ਕਰੂੰਗਾ ਤੇ ਤੁਹਾਨੂੰ ਵੀ ਲਿਆ ਦਿਆ ਕਰੂੰਗਾ, ਠੀਕ ਹੈ ਕਿ ਨਹੀਂ? ਬਾਕੀ ਪੈਸੇ ਮੈਂ ਰੱਖਣੇ ਆਪਣੇ ਕੋਲ।
ਲੈ ਡੈਡੀ, ਹਾਂ ਭਲਾ ਕਿਦਾਂ ਦੀ ਗੱਲ ਹੋਈ? ਤੁਸੀਂ ਪੈਸੇ ਇੰਨੇ ਕੀ ਕਰਨੇ ਨੇ?
ਉਹ ਮੇਰੀ ਗੱਲ ਸੁਣ, ਉਹ ਤੁਸੀਂ ਤਾਂ ਲੱਗੇ ਜਨਾਨੀਆਂ ਦੇ ਪਿੱਛੇ ਦੋਵੇਂ ਜਾਣੇ ਹੈਂ। ਉਹ ਜੋ ਤੈਨੂੰ ਆਂਦੀ ਤੂੰ ਵੀ ਕਰੀ ਜਾਣਾ, ਦੂਜਾ ਜਿਹੜਾ ਵਾ ਉਹ ਵੀ ਉਹਦੇ ਮਗਰ ਲੱਗਾ ਫਿਰਨ ਡਿਆ ਆਪਣੀ ਘਰ ਵਾਲੀ ਦੇ। ਸਾਨੂੰ ਕੱਲ ਨੂੰ ਕਿਤੇ ਅਸੀਂ ਬਿਮਾਰ ਬਮੂਰ ਹੋ ਕੇ ਗੱਲਬਾਤ ਹੋ ਗਈ ਤੇ ਸਾਡੇ ਤੇ ਪੈਸੇ ਕਿੰਨੇ ਲਾਉਣੇ ਮੁੜ ਕੇ?
ਉਹ ਕੋਈ ਗੱਲ ਨਹੀਂ, ਮੈਂ ਹੈਗਾ ਨਾ। ਉਹ ਮੈਂ ਤਾਂ ਨਾ ਘਰ 'ਚ ਲੜਾਈ ਨਾ ਪਏ।
ਉਹ ਮੁੜ ਕੇ ਤੂੰ ਫੇਰ ਲੜਾਈ ਤੋਂ ਡਰਦੇ ਨਹੀਂ, ਸਾਡੇ ਤੇ ਪੈਸਾ ਨਹੀਂ ਗੱਲ ਆਉਣਾ। ਮੈਂ ਨਹੀਂ ਪੈਸਾ ਦੇਣਾ ਕਿਸੇ ਨੂੰ ਵੀ।
ਲਓ ਜੀ, ਹੁਣ ਤੁਸੀਂ ਵੀ ਕਹਿੰਦੇ ਵੀ ਘਰ 'ਚ ਲੜਾਈ ਮੁਕਾਉਣੀ ਹੈ ਨੀ ਗੀ।
ਯਾਰ ਜੇ ਮੈਂ ਪੈਸੇ ਦੇਵਾਂ ਫੇਰ ਲੜਾਈ ਮੁੱਕਦੀ ਆ, ਇਹ ਨਹੀਂ ਗੱਲ ਹੋਣੀ। ਉਹਨੂੰ ਮੈਂ ਸੌਦਾ ਲਿਆਤਾ, ਸੌਦਾ ਮੈਂ ਤੁਹਾਨੂੰ ਵੀ ਲਿਆ ਦਾਂਗਾ, ਠੀਕ ਆ ਕਿ ਨਹੀਂ? ਤੇ ਬਾਕੀ ਪੈਸੇ ਮੈਂ ਰੱਖਣੇ ਆਪਣੇ ਕੋਲ।
ਹੁਣ ਸਾਨੂੰ ਕੀ ਪਤਾ ਵੀ ਤੁਸੀਂ ਕੋਲ ਰੱਖਣੇ ਕੋ ਉਹਨਾਂ ਨੂੰ ਦੇਣੇ ਆ। ਜੇ ਤੁਸੀਂ ਉਦਾਂ ਦੇਈ ਗਏ ਤੇ ਅਸੀਂ ਫਿਰ ਕੀ ਕਰਾਂਗੇ?
ਉਹ ਮੈਂ ਨਹੀਂ ਦਿੰਦਾ, ਕਿਸੇ ਤੇ ਯਕੀਨ ਵੀ ਕਰਿਆ ਕਰੋ। ਜਦੋਂ ਅਸੀਂ ਮਰ ਜਾਂਗੇ ਨਾ, ਜਿਹੜਾ ਕੋਈ ਦੋ ਚਾਰ ਹਜ਼ਾਰ ਨਿਕਲੂਗਾ ਸਾਡੀ ਕਾਪੀ ਤੇ ਵੰਡ ਲਿਓ ਦੋਵੇਂ ਜਾਣੇ।
ਉਹ ਚਲੋ ਐਵੇਂ ਏਦਾਂ ਨਾ ਗੱਲਾਂ ਕਰੋ। ਮੈਂ ਤੇ ਉਦਾਂ ਆਇਆ, ਮੈਂ ਚਲੋ ਤੁਹਾਡੇ ਨਾਲ ਗੱਲ ਕਰਕੇ ਵੇਹਨਾ ਵਾਂ।
ਮਾਂ ਪਿਓ ਤੇ ਕੋਈ ਹੈ ਨਹੀਂ ਕਿਸੇ ਨੂੰ ਅੱਜ ਕੱਲ ਕਦਰ, ਬਸ ਪੈਸੇ ਦੇ ਮਗਰ ਹੀ ਤੁਰੇ ਫਿਰਦੇ ਸਾਰੇ ਜਾਣੇ।
ਚਲੋ ਠੀਕ ਆ।
ਦੱਸਦੀ ਉਹਨੂੰ, ਪੈਸੇ ਲੱਭਦੇ ਫਿਰਦੇ ਆ। ਹੱਦ ਹੋ ਗਈ ਇਹਨਾਂ ਦੀ। ਅੱਗੇ ਸਾਨੂੰ ਕੱਲੇ ਕੱਲੇ ਨੂੰ ਵੱਖ ਕਰ ਲਿਆ ਦੋਵੇਂ ਬੰਨੇ, ਆਹ ਨਵੇਂ ਵੱਖ ਹੋਏ ਆ ਇਹ।
ਆ ਮੇਰੀ ਗੱਲ ਸੁਣ ਲਓ, ਆ ਵੇਖ ਲਓ, ਹੋਰ ਹੀ ਪੰਗਾ ਪੈ ਗਿਆ ਨਵਾਂ।
ਹਾਂ, ਹੁਣ ਕੀ ਪੰਗਾ ਪੈ ਗਿਆ ਨਵਾਂ?
ਪੰਗਾ ਇਹ ਪੈ ਗਿਆ ਵਾ ਕਿ ਉਹ ਭਾਜੀ ਪਿੰਦਰ ਨਹੀਂ ਆ, ਉਹ ਡੈਡੀ ਨੂੰ ਬਿਠਾ ਕੇ ਕਹਿਣ ਡੇ ਆ ਕਿ ਪੈਨਸ਼ਨ ਅੱਧੀ ਸਾਨੂੰ ਦਿਆ ਕਰੋ। ਅਗਲੇ ਚੰਗੇ ਰਹਿ ਗਏ ਕਿ ਨਹੀਂ? ਤੁਸੀਂ ਬਹੁਤੇ ਚਲਾਕ ਬਣਦੇ ਸੀਗੇ। ਉਹ ਮੰਮੀ ਵੀ ਲੈ ਗਏ ਤੇ ਅੱਧੀ ਪੈਨਸ਼ਨ ਵੀ ਲੈ ਜਾਣੀ ਹੁਣ ਉਹਨਾਂ ਨੇ। ਸਾਡੇ ਪੱਲੇ ਕੀ ਪਿਆ?
ਉਹ ਨਹੀਂ ਹੁੰਦਾ ਕੁਛ ਵੀ, ਕੋਈ ਗੱਲ ਨਹੀਂ, ਮੈਂ ਕਰ ਲੈਣਾ ਡੈਡੀ ਨਾਲ ਗੱਲ, ਕਿਹੜੀ ਗੱਲ ਆ ਕੋਈ।
ਤੇ ਕਰਿਓ ਗੱਲ, ਨਾ ਕੀਤੀ ਨਾ ਤੇ ਕੁਛ ਨਹੀਂ ਹੱਥ ਲੱਗਣਾ ਹੈਗਾ ਸਾਡੇ।
ਉਹ ਨਹੀਂ, ਪੈਨਸ਼ਨ ਨਹੀਂ ਜਾਣ ਦਿੰਦੇ। ਮੈਂ ਤੈਨੂੰ ਪਹਿਲਾਂ ਕਿਹਾ ਸੀ, ਡੈਡੀ ਰੱਖਿਆ ਹੀ ਅਸੀਂ ਤਾਂ ਵਾ ਕਿ ਪੈਨਸ਼ਨ ਆਊਗੀ ਸਾਨੂੰ।
ਕੀ ਪਤਾ ਹੋਣੀ ਆ ਕਿ ਨਹੀਂ, ਅਗਲਿਆਂ ਨੇ ਸਾਰੀ ਲੈ ਜਾਣੀ ਕਿ ਅੱਧੀ ਲੈ ਜਾਣੀ, ਕੀ ਪਤਾ। ਹੁਣ ਅਗਲੇ ਮੰਮੀ ਵੀ ਲੈ ਗਏ ਆ ਤੇ ਅਗਲੇ ਚੰਗੇ ਰਹਿ ਜਾਣੇ ਨਾ ਇਤੋਂ ਫਿਰ ਹੁਣ।
ਉਹ ਕੋਈ ਗੱਲ ਨਹੀਂ, ਤੂੰ ਨਾ ਲੈ ਟੈਨਸ਼ਨ।